ਤੁਸੀਂ ਅਕਸਰ ਦੇਖਿਆ ਹੈ ਕਿ ਪੁਲਿਸ ਸਟੇਸ਼ਨ 'ਚ, ਜਿੰਨੇ ਵੀ ਪੁਲਿਸ ਸਟੇਸ਼ਨਸ ਹੈ, ਚੌਂਕੀਆਂ ਹੈ, ਪੁਲਿਸ ਲਾਈਨਸ ਹੈ, ਇੱਥੇ ਲੋਕਾਂ ਦੀ ਅਮਾਨਤਾਂ ਕਾਫੀ ਪਈਆਂ ਹੋਈਆਂ। ਫੋਰ ਵੀਲਰ ਹੋ ਗਏ, ਟੂ ਵੀਲਰ ਹੋ ਗਏ, ਕੋਈ ਡੌਰੀ ਦਾ ਸਮਾਨ ਹੋ ਗਿਆ, ਕੋਈ ਚੋਰੀ ਦਾ ਸਮਾਨ ਹੋ ਗਿਆ, ਤੇ ਸਾਡੇ ਜਿਹੜੇ ਮਾਲਖਾਨੇ ਹੈ, ਉਹ ਭਰੇ ਪਏ ਹੈ। ਇਹ ਡਰਾਈਵ ਆਪਾਂ ਸ਼ੁਰੂ ਕੀਤੀ ਅੱਜ ਤੋਂ। Every ten days, every ten days ਜਿੰਨੇ ਕੇਸਿਸ ਡਿਸਪੋਜ਼ ਹੋ ਗਏ, ਡਿਸਪੋਜ਼ ਦਾ ਮਤਲਬ ਜਾਂ ਤਾਂ ਕੋਰਟ 'ਚ ਫੈਸਲਾ ਆ ਚੁੱਕਿਆ, ਨੰਬਰ ਦੋ ਕੋਰਟ ਦੀ ਐਵੀਡੈਂਸ ਹੋ ਗਈ ਹੈ, ਮ, ਜਿਹੜਾ ਲੋਕਲ ਕੋਰਟ ਹੈ ਉਸ ਤੋਂ ਪਰਮਿਸ਼ਨ ਲੈ ਕੇ ਉਸ ਤੋਂ ਪਰਮਿਸ਼ਨ ਲੈ ਕੇ ਆਪਾਂ ਜਿਹੜਾ ਲੋਕਾਂ ਦੀ ਅਮਾਨਤ ਹੈ, ਕੋਈ ਚੋਰੀ ਹੋਈ, ਐਕਸੀਡੈਂਟ ਹੋ ਗਿਆ, ਖੋਹ ਹੋ ਗਈ, ਉਹ ਲੋਕਾਂ ਨੂੰ ਵਾਪਸ ਕਰਾਂਗੇ। ਤੇ ਪਹਿਲ ਦੇ ਆਧਾਰ ਤੇ ਅ, ਇੱਕ ਛੋਟੀ ਚੀਜ਼ ਸੀਗੀ, ਕੋਈ ਇੱਕ ਸੌ ਚਾਲੀ, ਇੱਕ ਸੌ ਛੱਤੀ ਦੇ ਕਰੀਬ mobile ਫੋਨ ਲੋਕਾਂ ਦੇ, ਮਹਿੰਗੇ ਤੋਂ ਮਹਿੰਗੇ, ਸਸਤੇ ਤੋਂ ਸਸਤੇ, ਚੋਰੀ ਹੋਏ ਹੋਏ, ਖੋਹ ਹੋਏ ਹੋਏ, ਇਹ ਲੋਕਾਂ ਨੂੰ ਆਪਾਂ ਬੁਲਾ ਕੇ ਜਿਹੜੇ ਕੇਸ ਡਿਸਾਈਡ ਹੋ ਚੁੱਕੇ ਹੈ, ਉਹਨਾਂ ਨੂੰ ਵਾਪਸ ਕਰਨੇ ਜੀ।
ਸਰ, ਕਿੰਨੇ ਕੁ ਸਮੇਂ ਤੋਂ ਸਰ ਪੈਂਡਿੰਗ ਸਰ
ਸਰ, ਜਿਹੜੇ ਮਾਲਖਾਨੇ ਦੇ ਵਿੱਚ ਪਏ ਆ, ਵਹੀਕਲਸ ਵਗੈਰਾ ਪਏ ਆ ਜਾਂ ਹੋਰ ਹੈਗੇ ਆ, ਕਈ ਲੋਕ ਆਉਂਦੇ ਨਹੀਂ ਲੈਣ ਵਾਸਤੇ, ਉਹਨਾਂ ਨੂੰ ਉਹ ਕਿਸ ਤਰ੍ਹਾਂ ਉਹਨਾਂ ਨੂੰ?
ਨਹੀਂ, ਉਹ ਵੀਲ ਕਨਵਿੰਸ them, ਆਪਾਂ ਕਨਵਿੰਸ ਕਰਾਂਗੇ ਕਿ ਤੁਹਾਡੀ ਅਮਾਨਤ ਹੈ ਜੀ, ਤੁਸੀਂ ਲੈ ਜਾਓ। ਇੱਕ ਵਾਰ, ਤਿੰਨ ਵਾਰ ਉਹਨਾਂ ਨੂੰ ਬੁਲਾਇਆ ਜਾਊਗਾ। ਅਗਰ ਉਹ ਨਹੀਂ ਆਉਂਦੇ ਤਾਂ ਫਿਰ ਉਹ- ਉਹਦੀ ਜਿਹੜੀ ਕਾਨੂੰਨ ਦੇ ਮੁਤਾਬਿਕ ਜਿਹੜੀ ਨਿਲਾਮੀ ਹੁੰਦੀ ਹੈ, ਉਹ ਕਰੀ ਜਾਊਗੀ।
ਸਰ, ਕਿੰਨੇ ਕੁ ਪੁਰਾਣੇ ਪੈਂਡਿੰਗ ਕੇਸ ਜਿਹੜੇ ਅੱਜ ਦੇ?
ਅੱਜ ਇਹ ਹੈ ਕੋਈ ਪਿਛਲੇ ਇੱਕ ਸਾਲ ਦੇ, ਇੱਕ ਸਾਲ ਦੇ, ਆਲਮੋਸਟ ਇੱਕ ਸਾਲ ਦੇ।
ਸਰ, ਫਿਰ ਦਸ ਦਿਨਾਂ ਦੀ ਗੱਲ, ਦਸ ਦਿਨ ਦੇ ਲਗਾਤਾਰ ਤੁਸੀਂ ਡਰਾਈਵ ਚਲਾਓਗੇ?
ਹਾਂ।
ਕਾਫੀ ਥਾਣੇ ਹੈਗੇ, ਕਾਫੀ ਹਜੇ ਵੀ ਸਮਾਨ ਉਹਨਾਂ ਬਾਹਰ।
ਜਿਹੜੀ ਪਰਫਾਰਮੈਂਸ ਹੈ ਐਸਐਚਓਜ਼ ਦੀ ਤੇ ਏਸੀਪੀਜ਼ ਦੀ, ਉਸ ਪਰਫਾਰਮੈਂਸ ਕ੍ਰਾਈਟੇਰੀਆ 'ਚ ਇੱਕ ਆ ਵੀ ਕਿ ਕੇਸ ਪ੍ਰਾਪਰਟੀ ਡਿਸਪੋਜ਼ਲ, ਚਾਹੇ ਉਹ ਐਨਡੀਡੀ ਹੋਏ, ਚਾਹੇ ਉਹ ਮਿਸਲੇਨੀਅਸ ਹੋਏ, ਵਹੀਕਲਸ ਹੋਣ।
ਸਰ, ਇੱਕ ਉਹ ਸਕੋਰਪੀਓ ਦਾ
ਹਾਂ, ਸਕੋਰ ਸਕੋਰਪੀਓ ਤੋਂ ਇਲਾਵਾ ਵੀ ਟੂ ਵੀਲਰ ਵੀ ਆਪ- ਸਾਨੂੰ ਮਿਲਿਆ।
ਕੱਲ ਕੱਲ ਜਿਹੜੀ ਸਕੋਰਪੀਓ ਦੀ
ਹਾਂ ਹਾਂ, ਉਹ ਚੋਰੀ ਦੀ ਫੜੀ ਗਈ ਸੀਗੀ ਜੀ।
ਸਰ, ਉਹਦਾ ਪੂਰਾ ਦੱਸ ਦਿਓ, ਕੱਲ ਕਹਿੰਦੇ ਤੁਸੀਂ ਦੱਸ ਦਾਂਗੇ ਅੱਜ।
ਅ, ਮੈਂ ਦੱਸਦਾ ਮੈਂ ਦੱਸਦਾ ਦੱਸਦਾ ਦੱਸਦਾ।
ਮਨਪ੍ਰੀਤ ਸਿੰਘ ਆ ਵੀਰੇ। ਬਹੁਤ ਵਧੀਆ ਉਪਰਾਲਾ ਵੀਰੇ, ਬਹੁਤ ਵਧੀਆ, thank you ਆ ਬਹੁਤ ਬਹੁਤ। ਇਹ ਵੀਰੇ ਹੋ ਗਏ ਛੇ ਸੱਤ ਮਹੀਨੇ ਹੋਣਗੇ। ਹਾਂ, ਵੀਵੋ ਦਾ ਵੀਵੋ ਦਾ ਇਹ ਹੋਇਆ ਸੀ ਆਪਣਾ ਗ੍ਰੀਨ ਪਾਰਕ। ਹਾਂਜੀ, ਲੁੱਟ ਖੋਹ ਹੋਈ ਸੀਗੀ, ਦੋ ਮੁੰਡੇ ਆਏ ਤੇ ਬਾਈਕ ਤੇ। ਹਾਂ, ਮੁੰਡੇ ਨਹੀਂ, ਮੁੰਡੇ ਹਾਂ ਲੱਭੇ, ਲੱਭ ਰਹੇ ਸੀਗੇ ਪਰ ਮਿਲੇ ਨਹੀਂ। ਉਹਨਾਂ ਨੇ ਐਫ ਆਈ ਆਰ ਲਿਖ ਲਈ ਸੀ ਆਪਣੀ। ਅੱਜ ਫੋਨ ਬਰਾਮਦ ਹੋਇਆ। ਹਾਂ, ਅੱਜ ਬਹੁਤ ਖੁਸ਼ੀ ਆ। ਮੇਰਾ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਇੱਕੀ ਸੋਲਾਂ ਹਜ਼ਾਰ ਰੁਪਏ ਦਾ ਵੀਰੇ। ਹਾਂ। ਬਹੁਤ ਬਹੁਤ ਧੰਨਵਾਦ ਵੀਰੇ ਪੁਲਿਸ ਮੁਲਾਜ਼ਮਾਂ ਦਾ।
ਪ੍ਰਿੰਸ ਕੁਮਾਰ।
ਸਾਹਿਬ ਵੱਲੋਂ ਕਿਸ ਤਰ੍ਹਾਂ ਆਪ ਦੇਖਦੇ ਹੋ ਇਹਨਾਂ ਦਾ ਉਪਰਾਲਾ?
ਬਸ ਵਧੀਆ ਹੈ, ਧੰਨਵਾਦ ਉਹਦਾ। ਇੱਕ ਸਾਲ ਬਾਅਦ ਮਿਲੇ, ਮੈਨੂੰ ਆਸ ਹੀ ਨਹੀਂ, ਉਮੀਦ ਹੀ ਨਹੀਂ ਸੀਗਾ ਮਿਲੂਗਾ, ਮਿਲ ਗਏ, ਬ- ਵੱਡੀ ਗੱਲ ਹੈ। ਡੀ ਮਾਰਟ ਸੀਮਾ ਕੋਲੇ ਕੋਲੇ ਪੈਂਤਾਲੀ ਹਜ਼ਾਰ ਦਾ, ਇੱਕ ਸਾਲ ਦੋ ਮਹੀਨੇ ਬਾਅਦ ਮਿਲੇ। ਵਧੀਆ ਹੈ, ਇੱਕ ਸਾਲ ਬਾਅਦ ਦੋ ਮਹੀਨੇ ਬਾਅਦ ਮਿਲ ਗਏ ਨਾ, ਇਹ ਵੱਡੀ।
ਹਾਂਜੀ, ਮੇਰਾ ਨਾਮ ਦਲਰਾਜ ਸਿੰਘ ਗਰੇਵਾਲ ਦਾ ਤੇ ਮੈਂ ਸਰਪੰਚ ਆ ਜੀ ਲਲਤੋਂ ਖੁਰਦ ਦਾ। ਸਾਡੇ ਪਿੱਛੇ ਜੇ ਪਿੰਡ ਦੇ ਵਿੱਚ ਆਲੇ ਦੁਆਲੇ ਜੋ ਇਲਾਕਾ ਕਾਫੀ ਚੋਰੀਆਂ ਹੁੰਦੀਆਂ ਸੀਗੀਆਂ ਤੇ ਹੁਣ ਉਹਨਾਂ ਨੇ ਆਪਣ ਪੁਲਿਸ ਨੇ ਉਹਨਾਂ ਨੂੰ ਅਰੈਸਟ ਕੀਤਾ। ਸਾਡੇ mobile ਵੀ ਸੀ, ਉਹ ਵੀ ਫੜੇ ਤੇ ਉਦੋਂ ਦਾ ਹੀ ਸਾਰੇ ਆਲੇ ਦੁਆਲੇ ਬਹੁਤ ਸ਼ਾਂਤੀ ਆ। ਕੋਈ ਵੀ ਹੁਣ ਹਫਤਾ ਹੋ ਗਿਆ, ਕੋਈ ਵੀ ਲੁੱਟ ਖੋਹ ਨਹੀਂ। ਅਸੀਂ ਪੁਲਿਸ ਦਾ ਬਹੁਤ ਧੰਨਵਾਦ ਕਰਦੇ ਹਾਂ, ਸੀਪੀ ਸਾਹਿਬ ਦਾ, ਸਾਡੇ ਐਚ ਐਸਐਚਓ ਸਾਹਿਬ ਦਾ ਤੇ ਇੰਚਾਰਜ ਸਾਹਿਬ ਨੇ ਜੋ ਲਲਤੋਂ ਕਲਾਂ ਧਰਮਿੰਦਰ ਸਿੰਘ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਸਾਡੇ ਵੀਰ ਤਲਵਿੰਦਰ ਮੌਂਚੀ ਜੀ, ਸਾਰਿਆਂ ਦਾ ਧੰਨਵਾਦ।